ਇਹਨਾਂ ਨੇ ਵਰਕਰਾਂ ਨਾਲ ਸਲਾਹ ਨਾ ਕਰਕੇ ਤੀਹ ਤਿਕੜੀ ਪਾਰਟੀ ਦਾ ਬੰਦਾ ਲਿਆ ਕੇ ਸਾਡੀ ਸੀਟ ਤੇ ਬਿਠਾ ਦਿਆ। ਇਹਨਾਂ ਦਾ ਬਾਪ ਦੇ ਨੌਕਰ ਆ ਜੀ, ਜਿੱਦਾਂ ਕਰੇ ਕਰਨਗੇ। ਹਾਂ, ਕਾਹਦਾ ਪ੍ਰਧਾਨ ਹੈ ਉਹ? ਕਾਹਦਾ ਪ੍ਰਧਾਨ ਹੈ? ਵਰਕਰਾਂ ਨਾਲ ਸਲਾਹ ਕਰਿਆ ਵਿੱਚ ਤੀਹ ਤਿਕੜੀ ਪਾਰਟੀ ਦਾ ਬੰਦਾ ਲਿਆ ਕੇ ਸਾਡੀ ਸੀਟ ਤੇ ਬਿਠਾ ਦਿਆ। ਨਹੀਂ ਪਾਉਂਦੇ, ਨਹੀਂ ਪਾਉਂਦੇ। ਆਹ ਕਿਸੇ ਦਾ ਨੌਕਰ ਹੈ।
Punjab Congress ਇੱਕ ਪਾਸੇ ਆਪਣੇ ਦਿੱਗਜ ਨੇਤਾਵਾਂ ਦੀਆਂ ਦਲ ਬਦਲੀਆਂ ਦੇ ਨਾਲ ਜੂਝ ਰਹੀ ਹੈ ਤੇ ਦੂਜੇ ਪਾਸੇ ਟਿਕਟਾਂ ਵੰਡੇ ਜਾਣ ਤੋਂ ਬਾਅਦ ਪਾਰਟੀ ਆਪਣੇ ਵਰਕਰਾਂ ਦੇ ਗੁੱਸੇ ਦਾ ਸ਼ਿਕਾਰ ਹੋ ਰਹੀ ਹੈ। ਤਸਵੀਰਾਂ ਪਟਿਆਲਾ ਲੋਕ ਸਭਾ ਹਲਕੇ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਤੇ ਪਾਰਟੀ ਖਿਲਾਫ ਜੰਮ ਕੇ ਵਿਰੋਧ ਪ੍ਰਦਰਸ਼ਨ ਹੋਇਆ ਹੈ ਤੇ ਇਹ ਪ੍ਰਦਰਸ਼ਨ ਵਿਰੋਧੀਆਂ ਨੇ ਨਹੀਂ ਬਲਕਿ ਪਟਿਆਲਾ ਦੇ ਟਕਸਾਲੀ ਕਾਂਗਰਸੀ ਵਰਕਰਾਂ ਨੇ ਕੀਤਾ ਹੈ। ਪਟਿਆਲਾ ਤੋਂ ਡਾਕਟਰ dharamveer gandhi ਨੂੰ ਟਿਕਟ ਦਿੱਤੇ ਜਾਣ ਤੋਂ ਬਾਅਦ ਇੱਥੋਂ ਵੱਡੀ ਗਿਣਤੀ ਕਾਂਗਰਸੀ ਵਰਕਰ ਪਾਰਟੀ ਦੇ ਨਾਲ ਨਾਰਾਜ਼ ਚੱਲ ਰਹੇ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਪਾਰਟੀ ਨੇ ਵਰਕਰਾਂ ਦੇ ਨਾਲ ਬਿਨਾਂ ਕਿਸੇ ਸਲਾਹ ਮਸ਼ਵਰੇ ਦੇ ਕੁਝ ਦਿਨ ਪਹਿਲਾਂ ਖੇਮੇ ਵਿੱਚ ਸ਼ਾਮਲ ਹੋਏ ਡਾਕਟਰ dharamveer gandhi ਨੂੰ ਟਿਕਟ ਦੇ ਕੇ ਉਹਨਾਂ ਨੂੰ ਨਿਰਾਸ਼ ਕੀਤਾ ਹੈ। ਵਰਕਰ ਚਾਹੁੰਦੇ ਨੇ ਕਿ ਇੱਥੋਂ ਦਿੱਗਜ ਕਾਂਗਰਸੀ ਲੀਡਰ hardial singh kamboj ਨੂੰ ਹੀ ਟਿਕਟ ਦਿੱਤੀ ਜਾਵੇ, ਨਹੀਂ ਤਾਂ ਉਹ ਕਾਂਗਰਸ ਦੇ ਖਿਲਾਫ ਭੁਗਤਣਗੇ। ਹਾਲਾਂਕਿ ਪ੍ਰਧਾਨ ਰਾਜਾ ਵੜਿੰਗ ਨੇ ਵਰਕਰਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਮਾਮਲਾ ਉਲਟ ਹੋ ਗਿਆ ਤੇ ਵੜਿੰਗ ਹੀ ਆਪਣੇ ਦੇ ਗੁੱਸੇ ਦਾ ਸ਼ਿਕਾਰ ਹੋ ਗਏ।
ਸੁਰੇਸ਼ ਚੌਧਰੀ ਹੈ, ਮੈਂ rajpura ਦਾ ਰਹਿਣ ਵਾਲਾ। ਇਹ ਜਿਹੜੀ ਕਾਂਗਰਸ ਪਾਰਟੀ ਆ, ਅਸੀਂ ਸ਼ੁਰੂ ਤੋਂ ਜੁੜੇ ਹੋਏ ਨਾਲ ਇਹਨਾਂ ਦੇ। ਇਹਨਾਂ ਨੇ ਵਰਕਰਾਂ ਨਾਲ ਸਲਾਹ ਨਾ ਕਰਕੇ ਤੀਹ ਤਿਕੜੀ ਪਾਰਟੀ ਦਾ ਬੰਦਾ ਲਿਆ ਕੇ ਸਾਡੀ ਸੀਟ ਤੇ ਬਿਠਾ ਦਿਆ। ਇਹਨਾਂ ਦਾ ਬਾਪ ਦੇ ਨੌਕਰ ਆ ਜੀ, ਜਿੱਦਾਂ ਕਰੇ ਕਰਨਗੇ। ਹਾਂ,
ਸਰ, ਕਿਸ ਤਰ੍ਹਾਂ ਦੇਖਦੇ ਹੋ Raja Warring Raja Warring
ਰਾਜਾ ਵੜਿੰਗ ਮੁਰਦਾਬਾਦ, ਮੁਰਦਾਬਾਦ, ਨੌਕਰ ਆ ਅਸੀਂ। ਅਸੀਂ ਕਾਂਗਰਸ ਪਾਰਟੀ ਦੇ ਵਫਾਦਾਰ ਸਿਪਾਹੀ ਆ।
ਜੋ Raja Warring ਤੁਹਾਡੇ ਪ੍ਰਧਾਨ ਨੇ Punjab ਦੇ,
ਕਾਹਦਾ ਪ੍ਰਧਾਨ ਹੈ ਉਹ? ਕਾਹਦਾ ਪ੍ਰਧਾਨ ਹੈ? ਵਰਕਰਾਂ ਨਾਲ ਸਲਾਹ ਕਰਿਆ ਵਿੱਚ ਤੀਹ ਤਿਕੜੀ ਪਾਰਟੀ ਦਾ ਬੰਦਾ ਲਿਆ ਕੇ ਸਾਡੇ ਸੀਟ ਤੇ ਬਿਠਾ ਦਿਆ।
ਉਹ ਤਾਂ ਕਹਿੰਦੇ ਡਾਕਟਰ ਗਾਂਧੀ ਨੂੰ ਵੋਟ ਪਾਓ।
ਹਾਂ, ਨਹੀਂ ਪਾਉਂਦੇ, ਨਹੀਂ ਪਾਉਂਦੇ। ਆਹ ਕਿਸੇ ਦੇ ਨੌਕਰ ਆ, ਅਸੀਂ ਕਿਸੇ ਦੇ ਨੌਕਰ ਨਹੀਂ ਆ, ਅਸੀਂ ਕਿਸੇ ਦੇ ਨੌਕਰ ਨਹੀਂ ਆ।
ਉਹਨਾਂ ਨੇ ਕਹਿ ਰਹੇ
ਅੱਜ ਇੱਥੇ ਮੀਟਿੰਗ ਰੱਖੀ ਗਈ ਸੀ ਵੀ ਰਾਜਾ ਵੜਿੰਗ ਸਾਹਿਬ ਨੂੰ ਤਾਂ ਬੁਲਾਇਆ ਸੀਗਾ ਵੀ ਤੁਸੀਂ ਸੋਚ ਵਿਚਾਰ ਕਰੋ ਵੀ ਇੰਨਾ ਇਕੱਠ ਕਿੱਥੇ ਜਾਵੇ, ਇਹ ਟਿਕਟ ਤੇ ਵਿਚਾਰ ਕੀਤੀ ਜਾਵੇ, ਵੀ ਇਹ ਇੱਕ ਮਿੰਟ, ਵੀ ਇਹ ਟਿਕਟ ਤੇ ਵਿਚਾਰ ਕੀਤੀ ਜਾਵੇ।
ਅਸੀਂ ਘਰ ਬੈਠ ਜਾਈਦਾ।
ਰਾਜਾ ਵੜਿੰਗ ਜੀ ਨੂੰ ਤਾਂ ਹੀ ਬੁਲਾਇਆ ਗਿਆ ਸੀ। ਜਿਹੜੇ ਡਾਕਟਰ dharamveer gandhi ਨੇ, ਉਹਨਾਂ ਨੂੰ ਪਹਿਲਾਂ ਆਮ ਆਦਮੀ ਪਾਰਟੀ ਨੇ ਜਿਤਾਇਆ ਸੀ, ਅਸੀਂ ਵੀ ਪਾਈਆਂ ਸੀ ਵੋਟਾਂ ਉਸ ਟਾਈਮ ਤੇ। ਉਦੋਂ ਬਾਅਦ ਸਾਡੇ ਦੀ ਪਰਚੇ ਦਰਜ ਕਰਾਏ ਉਹਨਾਂ ਨੇ। dharamveer gandhi ਡੇਢ ਸਾਲ ਨਹੀਂ ਰਹੇ। ਦੇਖੋ, ਉਹ ਬੰਦਾ ਪੰਜ ਸਾਲ ਗਾਇਬ ਰਿਹਾ ਜੀ। ਉਸ ਤੋਂ ਬਾਅਦ ਹੁਣ ਉਹਨੇ ਟਿਕਟ ਲੈ ਲਈ। ਟਿਕਟ ਲੈਣ ਤੋਂ ਬਾਅਦ ਉਹ ਮੈਂ ਗਾਰੰਟੀ ਦਿੰਦਾ ਬੀਜੇਪੀ ਚ ਜਾਊਗਾ ਜੇ ਜਿੱਤ ਵੀ ਗਿਆ।
ਬੀਜੇਪੀ ਚ ਜਾਊਗਾ, ਸਹੀ ਗੱਲ ਆ।
ਪਹਿਲੇ ਨੰਬਰ ਤੇ ਤਾਂ ਪਹਿ- ਪਹਿਲੇ ਨੰਬਰ ਤੇ ਤਾਂ ਉਹ ਜਿੱਤਦਾ ਨਹੀਂ ਹੈਗਾ। ਇਹ ਤਾਂ ਜਿਹੜੀ ਅੱਜ ਸੀਟ ਆ, ਇੱਕ ਮਿੰਟ, ਮੇਰਾ ਪਿੰਡ ਕਕਰਾਲਾ ਭਾਈ ਕਾ ਪਿੰਡ ਆ, ਹਲਕਾ ਸਤਰਾਣੇ ਤੋਂ।
ਭਾਈ, ਕਿਹੜਾ ਪਿੰਡ ਕਿਹੜਾ ਆਈ ਪਿੰਡ ਕਿਹੜਾ ਪਿੰਡ ਕਿਹੜਾ ਆਪਣਾ ਵੀਰੇ? ਕਿੰਨੇ?
ਮੈਂ ਹਰਦਿਆਲ ਸਿੰਘ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਿਆ। ਅਸੀਂ ਕੋਈ ਕਾਂਗਰਸ ਪਾਰਟੀ ਨਾਲ ਨਹੀਂ ਖੜੇ, ਅਸੀਂ hardial singh kamboj ਜੀ ਨਾਲ ਖੜਿਆ।
ਸਰਦਾਰ ਹਰਦਿਆਲ ਸਿੰਘ ਕੰਬੋਜ ਸਰਦਾਰ hardial singh kamboj.
ਜੇ ਇਹ ਜੇ ਇਹ ਜੇ ਇਹ hardial singh kamboj ਜੀ ਨੂੰ ਟਿਕਟ ਦਿੰਦੇ ਨੇ ਤਾਂ ਸੌ ਪਰਸੈਂਟ ਗਾਰੰਟੀ ਦਿੰਦੇ ਜਿੱਤ ਕੇ ਝੋਲੀ ਚ ਪਾਵਾਂਗੇ। ਨਹੀਂ ਅੱਜ ਇਹ ਟਿਕਟ ਡਾਕਟਰ ਬਲਬੀਰ ਸਿੰਘ ਸਿੱਧੂ ਜਿੱਤੂਗਾ। ਜੇ ਨਾ ਜਿੱਤੇਗਾ, ਮੇਰਾ ਗੱਲ ਲਾ ਦਿਓ ਕਿਸੇ ਮਰਜ਼ੀ ਚੌਂਕ ਚ ਖੜਾ
ਉਹ ਹਾਈ ਕਮਾਂਡ ਦਾ ਕਹਿ ਰਹੇ ਵੀ ਹਾਈ ਕਮਾਂਡ ਨੇ ਜਿਹੜਾ ਫੈਸਲਾ ਲੈ ਲਿਆ।
ਅਸੀਂ ਹਾਈ ਕਮਾਂਡ ਨੂੰ ਬੇਨਤੀ ਕਰਦੇ ਹਾਂ, ਹਾਈ ਕਮਾਂਡ ਨੂੰ ਬੇਨਤੀ ਕਰਦੇ ਹਾਂ।
ਹਾਈ ਕਮਾਂਡ, ਹਾਈ ਕਮਾਂਡ ਕੌਣ ਹੈ? ਹਾਈ ਕਮਾਂਡ ਨੂੰ ਜਾਣਦੇ ਅਸੀਂ ਜਿਹੜਾ ਸਾਡੇ ਨਾਲ।